ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਹੱਸਦੇ ਵਸਦੇ ਤੇ ਤੰਦਰੁਸਤ ਰਹੋ ਜੀ। ਹਾਂਜੀ, ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ, ਆਪਾਂ ਜਾ ਰਹੇ ਹੈਗੇ ਤਖ਼ਤ ਸ੍ਰੀ ਦਮਦਮਾ ਸਾਹਿਬ, ਉੱਥੇ ਇਤਿਹਾਸਕ ਗੁਰਦੁਆਰੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਸਾਡੇ ਪਿੰਡ ਵੱਲੋਂ ਰਸਤਾ ਜਾਂਦਾ ਜੀ ਤਖ਼ਤ ਸ੍ਰੀ ਦਮਦਮਾ ਸਾਹਿਬ ਜਾਣ ਨੂੰ। ਇਹ ਰਾਹ ਵਿੱਚ ਬਣਾਈ ਹੈ ਥੋੜ੍ਹੀ ਵੀਡੀਓ। ਇਹ ਬਿਲਕੁਲ ਨੇੜੇ ਆ ਕੇ ਤਖ਼ਤ ਸਾਹਿਬ ਦੇ ਇਹ ਰਸਤਾ ਹੈਗਾ ਜੀ, ਜਿਹੜਾ ਬਿਲਕੁਲ ਤਖ਼ਤ ਸਾਹਿਬ ਨੂੰ ਨੇੜੇ ਜਾਂਦਾ ਹੈਗਾ। ਸਾਡੇ ਪਿੰਡ ਕੋਲੋਂ 2-3 ਕਿਲੋਮੀਟਰ ਹੀ ਹੈ। ਅਤੇ ਤੁਹਾਨੂੰ ਇਤਿਹਾਸਕ ਗੁਰਦੁਆਰੇ ਲਿਖਣਸਰ, ਗੁਰਦੁਆਰਾ ਲਿਖਣਸਰ ਸਾਹਿਬ ਦੇ ਅੱਜ ਦਰਸ਼ਨ ਕਰਾਵਾਂਗੇ ਅਤੇ ਨਾਲੇ ਅਸੀਂ ਦਰਸ਼ਨ ਕਰਾਂਗੇ, ਨਾਲੇ ਤੁਸੀਂ ਦਰਸ਼ਨ ਕਰਿਓ। ਅਤੇ ਇਹ ਆ ਗਿਆ ਜੀ ਆਪਣਾ ਖੰਡਾ ਚੌਂਕ ਕਹਿੰਦੇ ਹਾਂ ਅਸੀਂ ਇਹਨੂੰ। ਇੱਥੇ ਖੰਡਾ ਬਣਿਆ ਹੋਇਆ ਹੈਗਾ, ਅਸੀਂ ਇਹਨੂੰ ਖੰਡਾ ਚੌਂਕ ਕਹਿੰਦੇ ਹਾਂ। ਅਤੇ ਅੱਗੇ ਜੀ ਆਪਣੇ ਆ ਜਾਊਗਾ ਏ ਗੇਟ, ਅਸੀਂ ਉਸਨੂੰ ਏ ਗੇਟ ਕਹਿੰਦੇ ਹਾਂ, ਜਿਹੜਾ ਉਹ ਸਾਹਮਣੇ ਦਰਸ਼ਨ ਹੋ ਰਹੇ ਨੇਗੇ। ਡਿਉਢੀ ਤੋਂ ਉਰੇ ਹੈ, ਡਿਉਢੀ ਤੋਂ ਪਹਿਲਾਂ ਆਉਂਦਾ ਜਿਹੜਾ ਏ ਗੇਟ ਕਹਿੰਦੇ ਹਾਂ ਇਸ ਨੂੰ ਅਸੀਂ। ਇਹ ਧਰਤੀ ਦਮਦਮਾ ਸਾਹਿਬ ਦੀ ਹੈ ਅਤੇ ਕਰੋ ਨਮਸਕਾਰ। ਇਹ ਦਰਵਾਜ਼ੇ ਦਾ ਏ ਗੇਟ ਆ ਗਿਆ ਜੀ, ਜਿੱਥੋਂ ਆਪਾਂ ਐਂਟਰ ਕਰਦੇ ਹੈਗੇ ਤਖ਼ਤ ਸ੍ਰੀ ਦਮਦਮਾ ਸਾਹਿਬ ਨੂੰ। ਇਹ ਜੀ ਫਰਸ਼ ਲੱਗ ਰਿਹਾ ਹੈਗਾ, ਇਸ ਕਰਕੇ ਕੱਚਾ ਥਾਂ ਗਾ। ਅਤੇ ਇਹ ਸਾਹਮਣੇ ਡਿਉਢੀ ਦੇ ਦਰਸ਼ਨ ਕਰੋ, ਡਿਉਢੀ ਸਾਹਿਬ ਆ ਗਏ ਨੇਗੇ, ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਡਿਉਢੀ। ਇਹ ਸਾਰੇ ਜੀ ਕੰਮ ਚੱਲ ਰਿਹਾ, ਇੱਥੇ ਲੇਬਰ ਲੱਗੀ ਹੋਈ ਹੈਗੀ, ਉੱਪਰ ਵੀ ਟੁਕੜੀ ਚੜ੍ਹਾ ਰਹੇ ਨੇਗੇ ਸਾਰੇ। ਅਤੇ ਰਸਤਾ ਵੀ ਸਾਈਡ ਤੋਂ ਹੈਗਾ, ਕਿਉਂਕਿ ਡਿਉਢੀ ਦਾ ਗੇਟ ਬੰਦ ਹੈਗਾ, ਇੱਥੇ ਲੇਬਰ ਦਾ ਕੰਮ ਚੱਲ ਰਿਹਾ ਹਜੇ, ਮਿਸਤਰੀ ਲੱਗੇ ਹੋਏ ਨੇਗੇ। ਇਹ ਗੇਟ ਬੰਦ ਕੀਤੇ ਹੋਏ ਨੇ ਅਤੇ ਆਪਾਂ ਸਾਈਡ ਤੋਂ ਗੇਟ 'ਤੇ ਜਾਵਾਂਗੇ, ਗੇਟ ਤੋਂ ਸਾਈਡ 'ਤੇ ਜਾਵਾਂਗੇ। ਹਾਂਜੀ, ਆਪਾਂ ਹੁਣ ਬਿਲਕੁਲ ਐਂਟਰ ਕਰ ਗਏ ਹੈਗੇ ਤਖ਼ਤ ਸ੍ਰੀ ਦਮਦਮਾ ਸਾਹਿਬ। ਹਾਂਜੀ, ਇਹ ਆਪਣੇ ਨਿਵਾਸ ਬਣੇ ਹੋਏ ਨੇ ਜੀ। ਜੇ ਕਿਸੇ ਨੇ ਵੀ, ਜਿਵੇਂ ਅੱਗੇ ਸਰਾਂ ਕਹਿ ਦਿੰਦੇ ਸੀ, ਅਤੇ ਹੁਣ ਆਪਾਂ ਬਿਲਕੁਲ ਪਹੁੰਚ ਗਏ ਤਖ਼ਤ ਸ੍ਰੀ ਦਮਦਮਾ ਸਾਹਿਬ। ਉਹ ਸਾਹਮਣੇ ਬੁਰਜ ਦਿਖਦਾ ਜੀ ਆਪਾਂ ਨੂੰ, ਬਾਬਾ ਦੀਪ ਸਿੰਘ ਜੀ ਦਾ ਬੁਰਜ ਹੈਗਾ। ਅਤੇ ਸਾਰੀ ਸੰਗਤ, ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ ਜੀ। ਅਤੇ ਇਹ ਵੀ ਸਰਾਂ ਬਣੀ ਹੋਈ ਹੈ ਜੀ, ਜੇ ਕਿਸੇ ਨੇ ਠਹਿਰਨਾ ਹੋਵੇ ਆ ਕੇ। ਅਤੇ ਨਾਲ ਹੀ ਇਹਦੇ ਜੋੜਾ ਘਰ ਹੈਗਾ ਅਤੇ ਨਾਲ ਹੀ ਗੁਰਮਤਿ ਲਿਟਰੇਚਰ ਪ੍ਰਤੀ ਦੁਕਾਨਾਂ ਬਣੀਆਂ ਹੋਈਆਂ ਨੇ ਜਿਹੜੀਆਂ ਸਾਰੀਆਂ ਉਹ ਨੇਗੀਆਂ।
ਸੰਗਤ ਬਹੁਤ ਹੈ ਜੀ, ਕਿਉਂਕਿ ਸੰਡੇ ਦਾ ਦਿਨ ਹੈਗਾ। ਸੰਡੇ ਨੂੰ ਇੱਥੇ ਅੰਮ੍ਰਿਤ ਸੰਚਾਰ ਵੀ ਹੁੰਦਾ ਹੈ। ਇਹ ਛਬੀਲ ਹੈ ਜੀ। ਇੱਕ ਸਾਈਡ ਤੇ ਗਰਮੀ ਦੇ ਕਾਰਨ ਛਬੀਲ ਬਣਾਈ ਹੋਈ ਹੈਗੀ। ਕਿਸੇ ਨੇ ਵੀ ਪਾਣੀ ਪੀਣਾ ਹੋਵੇ, ਇੱਥੇ ਤੁਹਾਨੂੰ ਪਾਣੀ ਮਿਲੂਗਾ। ਤੇ ਇਹ ਹੈਗਾ ਜੀ ਮਾਤਾ ਸੁੰਦਰੀ ਹਾਲ ਹੈ ਜੀ, ਲੰਗਰ ਗੁਰੂ ਕਾ। ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਇਹ ਮਾਤਾ ਸੁੰਦਰੀ ਹਾਲ ਹੈ। ਤੇ ਹੁਣ ਆਪਾਂ ਜੀ ਬਿਲਕੁਲ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਗੇਟ ਤੇ ਪਹੁੰਚ ਚੁੱਕੇ ਹਾਂ। ਤੇ ਇੱਥੋਂ ਜੀ ਆਪਾਂ ਦਰਸ਼ਨ ਕਰਕੇ ਤਖ਼ਤ ਸ੍ਰੀ ਦਮਦਮਾ ਸਾਹਿਬ, ਤਖ਼ਤ ਸਾਹਿਬ ਤੇ ਮੱਥਾ ਟੇਕ ਕੇ ਵਾਪਸ ਤੁਹਾਨੂੰ ਗੁਰਦੁਆਰਾ ਲਿਖਣਸਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੁਹਾਨੂੰ ਪਹਿਲਾਂ ਤਖ਼ਤ ਸਾਹਿਬ ਦੇ ਦਰਸ਼ਨ ਕਰਾ ਚੁੱਕੇ ਹੈਗੇ ਪਹਿਲਾਂ ਵਾਲੀ ਵੀਡੀਓ 'ਚ, ਤੇ ਇਸ ਵੀਡੀਓ 'ਚ ਤੁਹਾਨੂੰ ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਇਹਦੇ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ। ਸਾਡੇ ਗੁਰੂ ਨੇ ਸਾਨੂੰ ਬਹੁਤ ਮਹਾਨਤਾ ਬਖਸ਼ੀ ਹੈ ਜੀ। ਸਾਡੇ ਗੁਰੂ ਵੀ ਬਹੁਤ ਮਹਾਨ ਸਨ। ਉਹਨਾਂ ਨੇ ਗੁਰੂ ਕੀ ਕਾਂਛੀ ਬਣਾਈ ਜੀ ਇੱਥੇ ਪੜ੍ਹਨ ਲਈ, ਤਾਂ ਹੀ ਇਹਨੂੰ ਗੁਰੂ ਕੀ ਕਾਂਛੀ ਕਿਹਾ ਜਾਂਦਾ ਹੈ। ਆਪਣੇ ਗੁਰਸਿੱਖਾਂ ਵਾਸਤੇ ਇੱਥੇ ਹੀ ਗੁਰੂ ਕੀ ਕਾਂਸ਼ੀ ਬਣਾ ਦਿੱਤੀ। ਸਾਡੇ ਗੁਰੂ ਤਾਂ ਜੀ ਅਥਾਹ ਅਗੰਮ ਅਗਾਧ ਬੋਧ ਨੇ ਜੀ, ਜਿਨ੍ਹਾਂ ਦਾ ਕੋਈ ਵੀ ਕਥਨ ਨਹੀਂ ਕੀਤਾ ਜਾ ਸਕਦਾ। ਰਚਨਹਾਰ ਪ੍ਰਭੂ ਪਰਮਾਤਮਾ ਕਣ ਕਣ ਵਿੱਚ ਰਚਿਆ ਹੋਇਆ ਜੀ। ਤੁਹਾਨੂੰ ਹੁਣ ਅੰਦਰੋਂ ਲਿਖਣਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇਸ ਦਰ ਤੇ ਜੋ ਵੀ ਆਉਂਦਾ ਜੀ, ਮਨ ਮੰਗੀਆਂ ਮੁਰਾਦਾਂ ਪਾਉਂਦਾ, ਕਿਉਂਕਿ ਗੁਰੂ ਨਾਨਕ ਦੇ ਦਰ ਤੋਂ ਕੋਈ ਵੀ ਅੱਜ ਤੱਕ ਖਾਲੀ ਨਹੀਂ ਗਿਆ। ਤੇ ਤੁਸੀਂ ਵੀ ਸਾਰੇ ਦਰਸ਼ਨ ਕਰੋ। ਅੰਦਰ ਜੀ ਬਹੁਤ ਵਧੀਆ ਮੀਨਾਕਾਰੀ ਕੀਤੀ ਹੋਈ ਹੈ ਸਾਰੀ ਦਰਬਾਰ ਸਾਹਿਬ ਦੇ ਅੰਦਰ। ਸਾਰੇ ਸ਼ੀਸ਼ਾ ਸ਼ੀਸ਼ਾ ਚੜ੍ਹਿਆ ਹੋਇਆ ਹੈਗਾ ਸਾਡੇ ਗੁਰੂ ਦੇ ਦਰ ਤੇ। ਸਾਡੇ ਗੁਰੂ ਬਹੁਤ ਮਹਾਨ ਤੇ ਬਖਸ਼ਣਹਾਰ ਨੇ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਇਹ ਸਾਰਾ ਸ਼ੀਸ਼ਾ ਸ੍ਰੀ ਗੁਰੂ ਆਪਣਾ ਗੁਰਦੁਆਰਾ ਲਿਖਣਸਰ ਸਾਹਿਬ ਵਿਖੇ ਚੜ੍ਹਿਆ ਹੋਇਆ ਹੈ ਜੀ। ਸਾਰਾ ਅੰਦਰ ਸ਼ੀਸ਼ੇ ਦਾ ਹੀ ਬਣਿਆ ਹੋਇਆ ਇਹ, ਸਾਰੀਆਂ ਕੰਧਾਂ ਤੇ ਛੱਤਾਂ ਤੇ। ਗੁਰਦੁਆਰਾ ਦਰਬਾਰ ਸਾਹਿਬ ਹੈ ਜੀ ਆਪਣਾ, ਇਹ ਦਰਬਾਰ ਸਾਹਿਬ 'ਚ ਮੱਥਾ ਟੇਕਾਂਗੇ ਗੁਰੂ ਨੂੰ ਨਮਸਕਾਰ ਕਰਕੇ ਜੀ। ਇਹ ਸਾਰੀ ਸੰਗਤ ਜੀ ਪਾਠ ਕਰ ਰਹੀ ਹੈ, ਇੱਥੇ ਆ ਕੇ ਪਾਠ ਕਰਦੇ ਨੇਗੇ ਸ਼ਾਮ ਨੂੰ ਜੀ। ਸਾਰੀ ਸੰਗਤ ਗੁਰੂ ਦੇ ਦਰ 'ਤੇ ਆ ਕੇ ਪਾਠ ਕਰਦੀ ਹੈ ਜੀ। ਬਖਸ਼ਣਹਾਰ ਪ੍ਰਭੂ ਬਖਸ਼ ਲੈਂਦਾ ਸਾਰਿਆਂ ਨੂੰ। ਆਪਾਂ ਤਾਂ ਔਗਣਾਂ ਦੇ ਭਰੇ ਹੋਏ ਹਾਂ ਜੀ, ਸਾਡਾ ਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਂਦਾ ਦਰ 'ਤੇ ਆਇਆਂ ਨੂੰ ਜੀ। ਹਾਂਜੀ, ਸਰਦਾਰ ਜੀ ਸਾਰਾ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣਗੇ। ਵੈਸੇ ਤਾਂ ਮੈਂ ਬਾਹਰ ਨਹੀਂ ਲਿਖਿਆ ਨਹੀਂ ਹੋਇਆਗਾ ਵੀ ਮਨ੍ਹਾ ਹੈਗਾ ਵੀਡੀਓ ਬਣਾਉਣੀ, ਇਸ ਕਰਕੇ ਅਸੀਂ ਵੀਡੀਓ ਬਣਾ ਲਈ। ਜੇ ਲਿਖਿਆ ਹੁੰਦਾ ਫੇਰ ਨਹੀਂ ਬਣਾਉਂਦੇ ਸੀ। ਅਤੇ ਇਹ ਜੀ ਲਿਖਣਸਰ ਸਾਹਿਬ ਦੇ ਬਾਹਰ ਆਪਣੇ ਜੋ ਇਤਿਹਾਸ ਹੈਗਾ, ਗੁਰੂ ਸਾਹਿਬ ਨੇ ਜਦੋਂ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਕੀਤੀ ਹੈ, ਜੋ ਵੀ ਕਾਗਜ਼, ਜਿਹੜੀਆਂ ਕਲਮਾਂ ਮੁੱਕ ਜਾਂਦੀਆਂ ਸਨ, ਉਹਨਾਂ ਨੂੰ ਦੁਬਾਰੇ ਨਹੀਂ ਘੜਦੇ ਸਨ। ਜੋ ਵੀ ਕਾਗਜ਼ ਸ਼ਾਹੀ ਬਚੀ ਹੋਈ ਸੀ, ਸਾਰੇ ਕਾਗਜ਼, ਸ਼ਾਹੀ, ਪੈਨਸਲ ਸਰੋਵਰ ਵਿੱਚ ਭੇਟ ਕਰ ਦਿੱਤੇ ਸੀ ਜੀ। ਅਤੇ ਗੁਰੂ ਸਾਹਿਬ ਨੇ ਵਰ ਦਿੱਤਾ ਸੀ ਇਸ ਸਥਾਨ ਨੂੰ ਵੀ ਜੋ ਵੀ ਪ੍ਰਾਣੀ ਇੱਥੇ ਆ ਕੇ ਗੁਰਮੁਖੀ ਵਿੱਚ 35 ਲਿਖੇਗਾ, ਉਸ ਦੀ ਬੁੱਧੀ ਤੇਜ਼ ਅਤੇ ਪ੍ਰਬਲ ਹੋਵੇਗੀ। ਹੁਣ ਵੀ ਜਦੋਂ ਵੀ ਕਿਸੇ ਨੇ ਆਪਣੇ ਭੈਣ ਭਾਈ ਨੇ ਆਪਣੇ ਬੱਚੇ ਨੂੰ ਪੜ੍ਹਨ ਲਾਉਣਾ ਹੁੰਦਾ, ਤਾਂ ਪਹਿਲਾਂ ਉਹ ਇੱਥੇ ਆ ਕੇ ਦਰਸ਼ਨ ਕਰਦੇ ਨੇ ਅਤੇ ਆਪਣੇ ਬੱਚੇ ਨੂੰ ਮੱਥਾ ਟਿਕਾਉਂਦੇ ਨੇ ਅਤੇ ਲੈ ਕੇ ਜਾਂਦੇ ਨੇ ਅਤੇ ਊੜਾ ਆੜਾ ਲਿਖਵਾਉਂਦੇ ਨੇ, ਗੁਰਮੁਖੀ 35 ਲਿਖਵਾਉਂਦੇ ਨੇ। ਗੁਰੂ ਸਾਹਿਬ ਜੀ ਦਾ ਬਚਨ ਹੈ ਜੀ, ਜੋ ਵੀ ਇੱਥੇ ਗੁਰਮੁਖੀ 35 ਲਿਖੇਗਾ, ਉਹਦੀ ਬੁੱਧੀ ਬਹੁਤ ਤੇਜ਼ ਹੋਵੇਗੀ, ਪੜ੍ਹਾਈ ਵਿੱਚ ਉਸਦੀ ਬੁੱਧੀ ਬਹੁਤ ਤੇਜ਼ ਹੋਵੇਗੀ। ਇਸ ਕਰਕੇ ਇੱਥੇ ਜੋ ਵੀ ਪ੍ਰਾਣੀ ਆਉਂਦਾ ਹੈ, ਉਹ ਗੁਰਮੁਖੀ ਵਿੱਚ 35 ਜ਼ਰੂਰ ਲਿਖ ਕੇ ਜਾਂਦਾ ਹੈਗਾ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਤੁਸੀਂ ਵੇਖ ਸਕਦੇ ਹੋ, ਬਹੁਤ ਸਾਰੇ ਇੱਥੇ ਜੀ ਬੋਰਡ ਬਣੇ ਹੋਏ ਨੇਗੇ ਲਿਖਣ ਵਾਸਤੇ 35, ਬਹੁਤ ਸਾਰੀਆਂ ਸਲੇਟਾਂ ਰੱਖੀਆਂ ਹੋਈਆਂ ਨੇਗੀਆਂ। ਅਤੇ ਮੇਰੇ ਗੁਰੂ ਦੀ ਕਿੱਡੀ ਵੱਡੀ ਮਹਾਨਤਾ ਦਿੱਤੀ ਹੈ ਸਾਨੂੰ ਜੀ। ਜੇਕਰ ਤੁਹਾਨੂੰ ਸਾਡੀਆਂ ਸਾਰੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਲਿਖਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਸਦਕਾ ਹੀ ਸਾਡਾ ਹੌਸਲਾ ਅਫਜ਼ਾਈ ਹੁੰਦਾ ਹੈਗਾ ਅਤੇ ਅੱਗੇ ਹੋਰ ਵੀਡੀਓ ਬਣਾਉਣ ਨੂੰ ਦਿਲ ਕਰਦਾ। ਮੈਂ ਵੀ 35 ਜ਼ਰੂਰ ਲਿਖੀ ਸੀ ਜੀ, ਗੁਰਮੁਖੀ 35। ਜਦੋਂ ਵੀ ਅਸੀਂ ਆਉਂਦੇ ਹਾਂ ਤਾਂ ਜ਼ਰੂਰ ਇੱਥੇ ਗੁਰਮੁਖੀ 35 ਲਿਖ ਕੇ ਜਾਂਦੇ ਹਾਂ, ਬੱਚੇ ਵੀ ਲਿਖ ਕੇ ਜਾਂਦੇ ਨੇ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਸੋਹਣੇ ਸੋਹਣੇ ਬਲੌਗ ਤੁਹਾਡੇ ਤੱਕ ਪਹੁੰਚ ਸਕਣ ਅੱਗੇ ਤੋਂ ਵੀ। ਦੇਖੋ ਜੀ, ਬਹੁਤ ਸੰਗਤ ਹੈਗੀ ਇੱਥੇ ਜੋ ਗੁਰਮੁਖੀ ਦੀ 35 ਲਿਖ ਰਹੀ ਹੈ। ਬੱਚੇ ਬੁੱਢੇ ਸਾਰੇ ਲਿਖ ਸਕਦੇ ਨੇ ਜੀ। ਉਸ ਦੀ ਗੁਰੂ ਸਾਹਿਬ ਜੀ ਦਾ ਬਚਨ ਹੈ ਵੀ ਉਸ ਦੀ ਬੁੱਧੀ ਬਹੁਤ ਤੇਜ਼ ਹੋਵੇਗੀ। ਬੱਚਿਆਂ ਦੀ ਤਾਂ ਹੋਣੀ ਹੋਣੀ ਹੈ ਜੀ, ਅਤੇ ਆਪਣੀ ਵੀ ਹੋਵੇਗੀ, ਕਿਉਂਕਿ ਗੁਰੂ ਸਾਹਿਬ ਦਾ ਬਚਨ ਅਟੱਲ ਹੁੰਦਾ ਹੈਗਾ, ਉਹ ਕਦੇ ਵੀ ਨਹੀਂ ਮੇਟਿਆ ਜਾ ਸਕਦਾ। ਗੁਰੂ ਘਰ ਦੇ ਦਰਸ਼ਨ ਕਰਕੇ ਜੀ, ਤਖਤ ਸਾਹਿਬ ਦੇ ਦਰਸ਼ਨ ਕਰਕੇ ਬਹੁਤ ਬਹੁਤ ਸਕੂਨ ਮਿਲਦਾ ਹੈ। ਤੁਹਾਨੂੰ ਦਰਸ਼ਨ ਕਰਵਾਏ ਜੀ ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ ਜੀ ਦੇ। ਇਹ ਦਿਲ 'ਚ ਇੱਛਾ ਸੀ, ਮੈਂ ਕਿਹਾ ਭੈਣ ਭਰਾ ਜਿਹੜੇ ਨਹੀਂ ਆ ਸਕਦੇ ਉਹਨਾਂ ਨੂੰ ਦਰਸ਼ਨ ਕਰਵਾਈਏ। ਜਿਨ੍ਹਾਂ ਨੇ ਵੀ ਆਪਣਾ ਬੱਚਾ ਪੜ੍ਹਨ ਲਾਉਣਾ ਹੋਵੇ ਜੀ, ਤਾਂ ਉਹ ਜ਼ਰੂਰ ਇੱਕ ਵਾਰੀ ਇੱਥੇ ਲਿਖਣਸਰ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਗੁਰਮੁਖੀ 35 ਜ਼ਰੂਰ ਲਿਖਵਾ ਕੇ ਜਾਓ। ਆਪਣੇ ਬੱਚੇ ਦੀ ਭਚੰਗੀ ਦੀ ਬੁੱਧੀ ਤੇਜ਼ ਹੋਵੇਗੀ। ਇਹ ਦੇਖੋ ਜੀ, ਲਿਖਿਆ ਹੋਇਆ ਜੋ ਵੀ ਬੱਚੇ ਨੂੰ ਆਪਣੇ ਨੂੰ ਪੜ੍ਹਨ ਲਾਉਂਦੇ ਨੇ ਪਹਿਲਾਂ, ਅਤੇ ਇਹ ਆਪਣਾ ਸਾਰਾ ਇਤਿਹਾਸ ਹੈ ਜੀ ਇੱਥੋਂ ਦਾ ਲਿਖਿਆ ਹੋਇਆ। ਗੁਰੂ ਸਾਹਿਬ ਨੇ ਜੋ ਵੀ ਲਿਖਿਆ ਹੈਗਾ, ਕਿਸ ਕਰਕੇ ਇਸ ਨੂੰ ਲਿਖਣਸਰ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ ਅਤੇ ਇਸ ਦਾ ਨਾਮ ਕਿਉਂ ਪਿਆ, ਇਹ ਸਾਰਾ ਇਤਿਹਾਸ ਇਸ ਦੇ ਵਿੱਚ ਲਿਖਿਆ ਹੋਇਆ ਹੈ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।